ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਸੁਣਾਓ, ਸਾਰੇ ਭਰਾ ਠੀਕ ਠਾਕ ਹੋ? ਸਿਹਤਾਂ ਵਧੀਆ? ਇਹ ਘੋੜੀ ਹੈਗੀ ਜੀ 12 ਸਾਲ ਦੀ ਤੇ ਇਹ ਟ੍ਰੇਨਿੰਗ ਵੇਲੇ ਜੁੜ ਗਈ ਸੀ, ਤਾਂ ਇਸ ਨੂੰ ਜਿੱਦਾਂ ਕਹਿ ਦਈਏ ਆਪਾਂ ਗਰਮ ਸਰਦ ਹੋ ਗਿਆ ਸੀ, ਠੀਕ ਹੈ ਜੀ। ਪੂਰੀ ਬੋਡੀ ਇਹਦੀ ਵਿਚਾਰੀ ਦੀ ਹੈ ਨਾ ਜੁੜ ਗਈ ਸੀ ਤੇ ਹੁਣ ਇਹ ਸੂਣ ਵਾਲੀ ਆ। ਪਹਿਲਾਂ ਬਹੁਤ ਚੰਗੇ ਬੱਚੇ ਦਿੱਤੇ ਇਸ ਘੋੜੀ ਨੇ ਤੇ ਆਪ ਜੀ ਦੇਖ ਰਹੇ ਹੋ ਕਿ ਇਸ ਤੋਂ ਹਿੱਲ ਵੀ ਨਹੀਂ ਹੁੰਦਾ ਤੇ ਕਾਫੀ ਏਜ ਵੀ ਵੱਡੀ ਆ ਤੇ ਉਹਦਾ ਵਿਚਾਰੀ ਦਾ ਕੋਈ ਇਲਾਜ ਵੀ ਨਹੀਂ ਹੋਇਆ। ਕੋਈ ਚੰਗਾ ਡਾਕਟਰ, ਫੈਰੀਅਰ ਜਾਂ ਕੋਈ ਟ੍ਰੇਨਰ ਨਹੀਂ ਮਿਲਿਆ ਇਸ ਨੂੰ ਜਿਹੜਾ ਕਿ ਇਸ ਨੂੰ ਰਿਕਵਰ ਕਰਾ ਸਕੇ। ਤਾਂ ਵੀਰੇ ਨੇ ਆਪਣੇ ਨਾਲ ਗੱਲਬਾਤ ਕੀਤੀ, ਤਾਂ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਇਸ ਦਾ ਪੂਰਾ ਇਲਾਜ, ਪ੍ਰੋਪਰ ਇਲਾਜ, ਜਿਹੜੀ ਕਿ 50% ਇੱਕੇ ਵਾਰ ਦੀ ਟ੍ਰੀਟਮੈਂਟ ਨਾਲ ਸੈੱਟ ਹੋ ਗਈ। ਠੀਕ ਹੈ ਜੀ। ਇਹ ਬਹੁਤ ਟਾਈਮ ਤੋਂ ਜੁੜੀ ਹੋਈ ਸੀ ਤੇ ਉਸ ਦੇ ਲਈ ਫਿਰ ਅਸੀਂ ਗਏ ਪਿੰਡ ਦੇ ਕਾਫੀ ਥਾਵਾਂ 'ਤੇ, ਅਸੀਂ ਜੜੀਆਂ ਬੂਟੀਆਂ ਲੈ ਕੇ ਆਏ। ਤੇ ਆਹ ਹੈਗਾ ਜੀ ਬਣ, ਇਹ ਕਾਫੀ ਪੁਰਾਣੇ ਥਾਵਾਂ 'ਤੇ ਮਿਲਦਾ ਆ, ਜਿੱਦਾਂ ਕਿ ਕੋਈ ਪੁਰਾਣੇ ਆਪਣੇ ਹੁੰਦੇ ਆ ਮੰਦਰ ਵਗੈਰਾ, ਮਸਜਿਦਾਂ ਜਾਂ ਇੱਦਾਂ ਦੇ ਕੋਈ ਪੀਰਾਂ ਦੀ ਜਗ੍ਹਾ ਹੈ ਨਾ, ਤੇ ਜਾਂ ਕੋਈ ਝਿੜੀਆਂ ਹੁੰਦੀਆਂ ਨੇ ਜਾਂ ਜੰਗਲ ਵਗੈਰਾ ਦੇ ਵਿੱਚੋਂ ਮਿਲਦਾ। ਉਸ ਤੋਂ ਬਾਅਦ ਫਿਰ ਅਸੀਂ ਨਹਿਰ 'ਤੇ ਗਏ, ਅਸੀਂ ਉਹਦੀ ਬਰਨੀ ਦੀ ਮਿੱਟੀ ਲੱਭੀ ਤੇ ਆਪਣੀ ਇੱਕ ਕਹਿੰਦੇ ਉਸ ਨੂੰ ਅਮਰਵੇਲ, ਉਹ ਲੱਭੀ, ਠੀਕ ਹੈ ਜੀ, ਅੱਕ ਦੀ ਜੜ ਤੇ ਹੋਰ ਬਹੁਤ ਸਾਰੀਆਂ ਬੂਟੀਆਂ, ਜੜੀਆਂ ਬੂਟੀਆਂ ਕਿ ਜੋ ਆਪ ਜੀ ਨੂੰ ਦਿਖਾਉਂਦੇ ਆ। ਤੇ ਨਿੰਮ ਦੇ ਪੱਤੇ, ਨਿੰਮ ਦਾ ਸੱਕ, ਕਿੱਕਰ ਦਾ ਸੱਕ ਤੇ ਪਾਨ ਦੀ ਜੜ, ਠੀਕ ਹੈ ਜੀ, ਤੇ ਹੋਰ ਇੱਦਾਂ ਦੀਆਂ ਕਾਫੀ ਜੜੀਆਂ ਬੂਟੀਆਂ ਅਸੀਂ ਇਕੱਠੀਆਂ ਕਰੀਆਂ, ਜਿਨ੍ਹਾਂ ਦੇ ਨਾਲ ਅਸੀਂ ਉਸ ਦੇ ਪੈਰਾਂ ਨੂੰ ਉਬਾਲ ਕੇ ਠੰਡਾ ਕਰਕੇ ਥੋੜ੍ਹਾ ਹਲਕਾ ਧੋਣਾ ਸੀ ਤੇ ਪੂਰੇ ਦਿਨ ਲੱਗ ਗਿਆ। ਤੇ ਉਹ ਦੇਖੋ ਸੂਰਜ ਵੀ ਛਿਪ ਗਿਆ, ਸਾਰਾ ਦਿਨ ਸਾਨੂੰ ਲੱਗਿਆ। ਆਪਾਂ ਉਹ ਸਾਰੀਆਂ ਜੜੀਆਂ ਬੂਟੀਆਂ ਇਕੱਠੀਆਂ ਕਰ ਲਈਆਂ। ਇਕੱਠੀਆਂ ਕਰਕੇ ਤੁਸੀਂ ਦੇਖ ਰਹੇ ਇਹਦੇ ਨਾਲ ਪੁੱਠ ਕੰਡਾ ਵੀ ਆ ਤੇ ਸਾਰੀਆਂ ਚੀਜ਼ਾਂ ਨੂੰ ਆਪਾਂ ਪਤੀਲੇ ਦੇ ਵਿੱਚ ਪਾਣੀ ਪਾ ਕੇ, ਦੋ ਬਾਲਟੀਆਂ 20 ਲੀਟਰ ਪਾਣੀ ਪਾ ਕੇ ਤੇ ਪਾਈਆ ਪਾਈਆ, ਅੱਧਾ ਅੱਧਾ ਕਿਲੋ ਸਾਰੀਆਂ ਇਹ ਚੀਜ਼ਾਂ ਪਾਈਆਂ, ਜਿਹਦੇ ਵਿੱਚ ਅੰਬ ਹਲਦੀ, ਹੱਡ ਜੋੜ ਤੇ ਹੋਰ ਵੀ ਬਹੁਤ ਸਾਰੀਆਂ ਬੂਟੀਆਂ ਸੀਗੀਆਂ। ਪਾ ਕੇ ਤੇ ਇਹਦੇ 'ਚ ਆਪਾਂ 2-3 ਚਮਚ ਪਾਏ ਫਟਕੜੀ ਦੇ, 2-3 ਚਮਚ ਸੇਂਧੇ ਨਮਕ ਦੇ ਪਾਏ। ਪਾ ਕੇ ਇਹਨਾਂ ਨੂੰ ਉਬਾਲਿਆ, ਘੰਟਾ ਡੇਢ ਘੰਟਾ ਉਬਾਲਿਆ, ਜਦੋਂ ਅੱਧਾ ਰਹਿ ਗਿਆ ਪਾਣੀ ਤੇ ਉਸ ਤੋਂ ਬਾਅਦ ਫਿਰ ਆਪਾਂ ਇਸ ਨੂੰ ਹਲਕਾ ਠੰਡਾ ਕਰ ਲਿਆ। ਠੰਡਾ ਕਰਕੇ ਫਿਰ ਰਾਤ ਨੂੰ ਅਸੀਂ ਲੱਗੇ ਇਹਦੇ 'ਤੇ, ਘੱਟੋ ਘੱਟ ਡੇਢ ਘੰਟਾ ਅਸੀਂ ਇਹਦੀ ਮਾਲਿਸ਼ ਕਰੀ ਇਹਦੇ ਪੈਰਾਂ ਦੀ ਗਰਮ ਗਰਮ ਪਾਣੀ ਨਾਲ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਤੁਹਾਨੂੰ ਤੁਰਦੀ ਦਿਖਾਵਾਂਗੇ ਵੀਡੀਓ ਵੀ ਘੋੜੀ ਕਿੱਦਾਂ ਤੁਰ ਰਹੀ ਹੈ, ਹੈ ਨਾ। ਮਹਾਰਾਜ ਕਿਰਪਾ ਕਰਨਗੇ ਤੇ ਉਹਨਾਂ ਨੇ ਬਹੁਤ ਮੱਤ ਸੁਮੱਤ ਬਖਸ਼ੀ ਆਪਾਂ ਨੂੰ, ਸੇਵਾ ਕਰਨ ਦਾ ਬਲ ਬੁੱਧੀ ਉੱਦਮ ਬਖਸ਼ਿਆ।
ਭਰਾਵਾਂ ਨੇ ਬਹੁਤ ਸਾਥ ਦਿੱਤਾ। ਪੰਜ ਛੇ ਉਹਨਾਂ ਦੇ ਮੰਨ ਲਓ ਜਿਹੜੇ ਨਜ਼ਦੀਕੀ ਮੁੰਡੇ ਸੀ, ਉਹ ਵੀ ਆਏ ਵਿਚਾਰੇ, ਉਹਨਾਂ ਨੇ ਵੀ ਸਾਡੇ ਨਾਲ ਲੱਗ ਕੇ ਇਹਦੀ ਸੇਵਾ ਕਰਵਾਈ। ਤੇ ਆਪ ਜੀ ਦੇਖ ਰਹੇ ਹੋ, ਉਹਦੇ ਲੇਵੇ ਨੂੰ ਵੀ ਬਹੁਤ ਸੋਜ ਸੀ ਤੇ ਇਦਾਂ ਲੱਗ ਰਿਹਾ ਸੀ ਵੀ ਘੋੜੀ ਹੁਣੇ ਹੀ ਸੂਊਗੀ। ਤਾਂ ਚਲੋ ਮਹਾਰਾਜ ਨੇ ਕਿਰਪਾ ਕਰੀ, ਹਨਾ, ਤੇ ਉਹ ਤਕਲੀਫ ਦੇ ਵਿੱਚ ਬਹੁਤ ਸੀ ਤੇ ਉਹਦੀ ਕਿਰਪਾ ਦੇ ਨਾਲ ਜਦੋਂ ਆਪਾਂ ਇਹਦਾ ਟਰੀਟਮੈਂਟ ਕਰ ਦਿੱਤਾ ਤਾਂ 15 ਮਿੰਟਾਂ ਦੇ ਬਾਅਦ ਘੋੜੀ ਖੁੱਲ੍ਹ ਗਈ, ਤੁਰਨ ਸ਼ੁਰੂ ਕਰ ਦਿੱਤਾ ਘੋੜੀ ਨੇ। ਠੀਕ ਹੈ ਜੀ। ਤਾਂ ਆਪ ਜੀ ਦੇਖ ਰਹੇ ਹੋ ਅਸੀਂ ਉਹਦੀ ਕਿੱਦਾਂ ਮੰਨ ਲਓ 11-12 ਵਜੇ ਤੱਕ ਰਾਤ ਨੂੰ ਉਹਦੀ ਮਾਲਿਸ਼ ਕੀਤੀ, ਪਾਣੀ ਉਬਾਲ ਕੇ ਸਾਰੀਆਂ ਜੜੀਆਂ ਬੂਟੀਆਂ ਸੀ ਜੋ ਉਹ ਆਪਾਂ ਆਪ ਜੀ ਨੂੰ ਦੱਸ ਦਿੱਤੀਆਂ। ਠੀਕ ਹੈ ਜੀ। ਤਾਂ ਕਿਸੇ ਵੀ ਭਰਾ ਦੇ ਘੋੜੀ ਜੁੜੀ ਹੋਈ ਆ ਤਾਂ ਤੁਸੀਂ ਉਹਦੇ ਲਈ ਇਹ ਟਰੀਟਮੈਂਟ ਵਰਤ ਸਕਦੇ ਆ, ਇਹ ਫਾਰਮੂਲਾ ਵਰਤ ਸਕਦੇ ਆ। ਤੇ ਪਰ ਉਸ ਨੂੰ ਕੀ ਆ, ਉਹ ਹਵਾ ਨਹੀਂ ਲੱਗਣੀ ਚਾਹੀਦੀ, ਅੰਦਰ ਰੱਖਣਾ ਜਾਨਵਰ ਨੂੰ, ਇਹ ਸਾਵਧਾਨੀਆਂ ਜ਼ਰੂਰੀ ਆ। ਤੇ ਉਹਦੇ ਪੈਰਾਂ ਦੇ ਉੱਪਰ ਜਿਹੜੀਆਂ ਆਪਾਂ ਬੈਂਡੇਡ ਹੁੰਦੀਆਂ ਉਹ ਬੰਨ੍ਹ ਸਕਦੇ ਹਾਂ, ਜਾਂ ਕੋਈ ਕੰਬਲ ਖੇਸੀ ਪਾੜ ਕੇ ਉਹਦੇ ਟੋਟੇ ਬਣਾ ਕੇ ਉਸ ਤੋਂ ਬਾਅਦ ਉਹ ਬੰਨ੍ਹ ਸਕਦੇ ਹਾਂ। ਪੈਰਾਂ ਨੂੰ ਸੁਕਾ ਕੇ ਹਲਕੇ ਕੱਪੜਾ ਜ਼ਰੂਰ ਉਹਦੇ ਉੱਪਰ ਦੇਣਾ, ਚਾਹੇ ਗਰਮੀ ਹੋਵੇ ਚਾਹੇ ਸਰਦੀ ਹੋਵੇ। ਤਾਂ ਜਦੋਂ ਵੀ ਤੁਸੀਂ ਘੋੜੇ ਦੇ ਪੈਰਾਂ ਦੀ ਮਾਲਿਸ਼ ਕਰਦੇ ਹੋ ਨਾ ਗਰਮ ਪਾਣੀ ਦੇ ਨਾਲ, ਤਾਂ ਪਲੀਜ਼ ਉਹਦੇ ਪੈਰਾਂ ਨੂੰ ਹਵਾ ਜ਼ਰੂਰ ਨਾ ਲੱਗਣ ਦਿਓ। ਠੀਕ ਹੈ ਜੀ, ਇਹ ਚੀਜ਼ ਦਾ ਜ਼ਰੂਰ ਧਿਆਨ ਰੱਖੋ। ਠੀਕ ਹੈ, ਤੇ ਆ ਅਸੀਂ ਆਪ ਜੀ ਚੈੱਕ ਕਰ ਰਹੇ ਹੋ, ਸਾਰੇ ਭਰਾ ਲੱਗੇ ਹੋਏ ਆ, ਹੌਲੀ ਹੌਲੀ ਮਾਲਿਸ਼ ਕਰ ਰਹੇ ਉਹਦੇ ਪੈਰਾਂ ਦੀ। ਤੇ ਉਹਦੇ ਜਿਹੜੇ ਕਿ ਹੱਡ ਜੋੜ, ਹੱਡ ਵਿਚਾਰੇ ਜੁੜ ਗਏ ਸੀਗੇ ਹਨਾ, ਹੱਡੇ ਬਣ ਗਏ ਸੀ ਹਨਾ, ਤੁਸੀਂ ਦੇਖ ਰਹੇ ਆ, ਬਹੁਤ ਜ਼ਿਆਦਾ ਉਹਨੂੰ ਪ੍ਰੋਬਲਮ ਸੀ। ਤੇ ਕਾਲਾ ਬਾਈ ਬਹੁਤ ਖੁਸ਼ ਹੋਇਆ, ਸਾਰੇ ਭਰਾ ਹੀ ਬਹੁਤ ਖੁਸ਼ ਹੋਏ। ਤੇ ਕਿਉਂ ਘੋੜੀ ਇੰਨੇ ਸਾਲਾਂ ਤੋਂ ਬਹੁਤ ਜ਼ਿਆਦਾ ਵਿਚਾਰੀ ਹਨਾ ਪੀੜ ਦੇ ਵਿੱਚ ਸੀ, ਉਹਦੇ ਤੋਂ ਤੁਰ ਹੀ ਨਹੀਂ ਹੁੰਦਾ ਸੀ, ਹਿੱਲੇ ਨਹੀਂ ਜਾਂਦਾ ਸੀ, ਇੱਕੇ ਥਾਂ 'ਤੇ ਖੜ੍ਹੀ ਘੁੰਮੀ ਜਾਂਦੀ ਰਹਿੰਦੀ ਸੀ। ਹੁਣ ਉਹ ਸੂਣ ਵਾਲੀ ਸੀ ਇੱਕ ਅੱਧੇ ਦਿਨ ਦੇ ਵਿੱਚ। ਤਾਂ ਵੀਰੇ ਨੇ ਚਲੋ ਰਿਕੁਐਸਟ ਕੀਤੀ ਜਾਂ ਸਾਰੇ ਭਰਾਵਾਂ ਨੇ ਹਨਾ ਕਾਫੀ ਫੋਨ ਕੀਤੇ ਵੀ ਤੁਸੀਂ ਉਹਦਾ ਇਲਾਜ ਕਰਕੇ ਆਓ। ਜਗਵੀਰ ਵੀਰੇ ਦੇ ਇਹ ਖਾਸ ਫਰੈਂਡ ਨੇ, ਉਹਨਾਂ ਨੇ ਵੀ ਇਹਦੀ ਹਨਾ ਆਪਾਂ ਨੂੰ ਸਪੈਸ਼ਲ ਕਿਹਾ ਵੀ ਤੁਸੀਂ ਜਾਓ। ਤੇ ਫਿਰ ਆਪਾਂ ਜਾ ਕੇ ਇਹਦਾ ਚਲੋ ਟਰੀਟਮੈਂਟ ਕੀਤਾ ਸਪੈਸ਼ਲ ਹਨਾ, ਸਾਰਾ 2 ਦਿਨ ਲੱਗੇ ਇਸ ਦੇ ਟਰੀਟਮੈਂਟ ਦੇ। ਇੱਕ ਦਿਨ ਪਹਿਲਾਂ ਅਸੀਂ ਆਹ ਇਹਦਾ ਟਰੀਟਮੈਂਟ ਕੀਤਾ ਕਿ ਇਹ ਮਾੜੀ ਮੋਟੀ ਖੜਨ ਤੁਰਨ ਫਿਰਨ ਲੱਗ ਗਈ। ਆਹ ਦੇਖੋ, 2 ਘੰਟਿਆਂ ਦੇ ਸਾਡੇ ਟਰੀਟਮੈਂਟ ਤੋਂ ਬਾਅਦ ਘੋੜੀ ਕਿੱਦਾਂ ਵਧੀਆ ਚੱਲ ਰਹੀ ਆ ਤੇ ਕਿੰਨਾ ਵਧੀਆ ਉਹਦਾ ਫਰਕ ਪੈ ਗਿਆ। ਠੀਕ ਹੈ ਜੀ, ਘੋੜੀ ਪਹਿਲੀ ਵਾਰ ਇੱਦਾਂ ਤੁਰ ਰਹੀ ਹੈ ਇੰਨੇ ਸਾਲਾਂ ਤੋਂ। ਤੇ ਬਹੁਤ ਜ਼ਿਆਦਾ ਪ੍ਰੋਬਲਮ ਸੀ ਘੋੜੀ ਦੇ ਪੈਰਾਂ ਦੇ ਵਿੱਚ, ਸਾਰੇ ਗੋਡੇ ਜੁੜ ਗਏ ਸੀ ਉਹਦੇ, ਪੈਰ ਗਾਮਚੀਆਂ ਬੈਠ ਗਈਆਂ ਸੀ ਸਾਰੀਆਂ। ਤੇ ਉਸ ਤੋਂ ਬਾਅਦ ਹਾਲੇ ਆਪਾਂ ਇਹਦੇ ਪੈਰਾਂ ਦੀ ਟ੍ਰਿਮਿੰਗ ਨਹੀਂ ਕਰੀ, ਟ੍ਰਿਮਿੰਗ ਆਪਾਂ ਸੁਬਾਹ ਕਰਾਂਗੇ। ਤੇ ਇਸ ਨੂੰ ਸਿਰਫ ਕੇਰਾਂ ਚੱਲਣ ਜੋਗੀ ਕੀਤਾ ਸੀ ਵੀ ਇਹ ਆਪਦੇ ਪੈਰਾਂ 'ਤੇ ਖੜ੍ਹ ਕੇ ਮਤਲਬ ਟ੍ਰਿਮਿੰਗ ਕਰਵਾ ਸਕੇ। ਤਾਂ ਪਲੀਜ਼ ਵੀਡੀਓ ਬਹੁਤ ਵਧੀਆ, ਬਹੁਤ ਚੰਗੀ ਤੇ ਕੀਮਤੀ ਵੀਡੀਓ ਆ, ਬਹੁਤ ਚੀਜ਼ਾਂ ਸਿੱਖਣ ਵਾਲੀਆਂ ਇਹਦੇ ਵਿੱਚ। ਤੇ ਤੁਹਾਡੇ ਜਿਹੜੇ ਘੋੜਿਆਂ ਦੇ ਵਿੱਚ ਪ੍ਰੋਬਲਮ ਹੈ, ਉਹਨਾਂ ਲਈ ਇੱਕ ਬਹੁਤ ਜ਼ਿਆਦਾ ਵਰਦਾਨ ਹੈ ਵੀਡੀਓ। ਠੀਕ ਹੈ ਜੀ, ਸਾਰੇ ਭਰਾ ਚੈੱਕ ਕਰੋ ਘੋੜੀ ਕਿੱਦਾਂ ਭੱਜਦੀ ਹੁਣ ਦੇਖੋ।
ਦੇਖੋ ਜਾਂਦੀ ਨਾ ਛਾਲਾਂ ਮਾਰਦੀ। ਤਾਂ ਇਹ ਵਾਹਿਗੁਰੂ ਦੀ ਦਾਤ ਹੈ। ਤਾਂ ਪਲੀਜ਼ ਇਹਨਾਂ ਚੀਜ਼ਾਂ ਨੂੰ ਜੇਕਰ ਕੋਈ ਕਿਸੇ ਕੋਈ ਭਰਾ ਦੀ ਘੋੜੀ ਕੋਈ ਮੰਨ ਲਓ ਗੱਭਣ ਹੈ, ਸੂਣ ਵਾਲੀ ਆ, ਜਾਂ ਕੋਈ ਇੱਦਾਂ ਜੁੜੀ ਹੋਈ ਆ, ਹੈ ਨਾ, ਜਿਹਦੇ ਸਾਰੇ ਅੰਗ ਪੈਰ ਜੁੜ ਗਏ ਆ ਬਾਹਲੇ ਟਾਈਮ ਤੋਂ, ਹੈ ਨਾ, ਜੁੜੀਆਂ ਹੋਈਆਂ, ਤਾਂ ਆਹ ਜਿਹੜਾ ਆਪਾਂ ਤੁਹਾਨੂੰ ਤਜਰਬਾ ਦੱਸਿਆ, ਇਹ ਆਪਣਾ 15-20 ਸਾਲ ਪੁਰਾਣਾ ਤਜਰਬਾ ਹੈ। ਤਾਂ ਇਹ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਹੁਣ ਹਰ ਇੱਕ ਚੀਜ਼ ਤੁਹਾਡੇ ਨਾਲ ਇੱਕ ਇੱਕ ਇਕੱਲੀ ਇਕੱਲੀ ਸਾਂਝੀ ਕਰਿਆ ਕਰਾਂਗੇ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ। ਜੇ ਕਿਸੇ ਵੀ ਚੀਜ਼ ਦੀ ਜਾਂ ਕਿਸੇ ਤੁਹਾਡੇ ਘੋੜੇ ਨੂੰ ਕੋਈ ਪ੍ਰੋਬਲਮ ਹੈ ਤਾਂ ਪਲੀਜ਼ ਮੈਸੇਜ ਜ਼ਰੂਰ ਕਰੋ ਇਨਬਾਕਸ ਦੇ ਵਿੱਚ, ਤਾਂ ਉਸ ਦਾ ਹੱਲ ਤੁਹਾਨੂੰ ਔਨਲਾਈਨ ਸਾਰਿਆਂ ਦੇ ਸਾਹਮਣੇ ਦਿੱਤਾ ਜਾਊਗਾ। ਠੀਕ ਹੈ ਜੀ, ਉਹਨੂੰ ਆਪਾਂ ਠੀਕ ਕਰਾਂਗੇ ਜਿੱਦਾਂ ਵੀ ਜਿੰਨੀ ਕੁ ਆਪਾਂ ਨੂੰ ਨੌਲੇਜ ਹੈਗੀ ਆ ਵਾਹਿਗੁਰੂ ਨੇ, ਹੈ ਨਾ, ਅਤੇ ਪਰਮਾਤਮਾ ਨੇ ਆਪਾਂ ਨੂੰ ਨੌਲੇਜ ਬਖਸ਼ੀ ਆ, ਮੱਤ ਬਖਸ਼ੀ ਆ, ਤਾਂ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਉਹਨੂੰ ਵੱਧ ਤੋਂ ਵੱਧ ਜਲਦੀ ਤੋਂ ਜਲਦੀ ਠੀਕ ਕਰਨ ਦੀ ਕੋਸ਼ਿਸ਼ ਕਰਾਂਗੇ। ਠੀਕ ਹੈ ਜੀ, ਤਾਂ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਜਿਹੜੇ ਕਿ ਕਿਸੇ ਲੋੜਵੰਦ ਭਰਾ ਤੱਕ ਪਹੁੰਚ ਜਾਵੇ, ਜਿਨ੍ਹਾਂ ਦੇ ਘੋੜਿਆਂ ਨੂੰ ਇੱਦਾਂ ਦੀ ਕੋਈ ਪ੍ਰੋਬਲਮ ਹੈ, ਉਹਨਾਂ ਦੇ ਅੰਗ ਪੈਰ ਜੁੜੇ ਹੋਏ ਆ। ਠੀਕ ਹੈ ਜੀ, ਤਾਂ ਪਲੀਜ਼ ਉਹਨਾਂ ਬੰਦਿਆਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਇਓ, ਕਿਸੇ ਲੋੜਵੰਦ ਤੱਕ, ਕਿਸੇ ਜਾਨਵਰ ਦੀ ਜਾਨ ਬਚ ਸਕੇ। ਤਾਂ ਆਪ ਜੀ ਚੈੱਕ ਕਰ ਸਕਦੇ ਹੋ, ਬਾਈ ਵੀ ਬਹੁਤ ਖੁਸ਼ ਆ ਅਤੇ ਘੋੜੀ ਨਾ ਇੰਨਾ ਸੋਹਣਾ ਚੱਲ ਰਹੀ ਹੈ। ਮੰਨ ਲਓ ਤੁਸੀਂ ਸੋਚ ਕੇ ਦੇਖੋ, ਇੰਨੇ ਸਾਲਾਂ ਦਾ ਜੁੜਿਆ ਹੋਇਆ ਘੋੜਾ ਇੱਕ ਵਾਰ ਦੇ ਟਰੀਟਮੈਂਟ ਨਾਲ ਕਿੰਨਾ ਫਰਕ ਪੈ ਗਿਆ। ਸੁਬਾਹ ਫੇਰ ਆਪਾਂ ਇਹਦੀ ਕਰੀ, ਹੈ ਨਾ, ਸਾਰੇ ਦੀ ਟਕੋਰ ਕਰੀ ਸੁਬਾਹ ਫੇਰ ਵਾਲ ਕੇ ਕਰਕੇ, ਉਸ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਵੀ ਆਪਾਂ ਇਹਦੀ ਟ੍ਰਿਮਿੰਗ ਕਿੱਦਾਂ ਕੀਤੀ, ਸਾਰੇ ਪੈਰਾਂ ਦੀ ਆਪਾਂ ਮਿਣਤੀ ਕਰੀ। ਆਹ ਦੇਖੋ ਹੁਣ ਸੁਬਾਹ ਫੇਰ ਕਿੰਨੀ ਵਧੀਆ ਚੱਲ ਰਹੀ ਹੈ ਘੋੜੀ। ਇਹ ਦੂਜੀ ਵਾਰ ਦੀ ਵੀਡੀਓ। ਸੁਬਾਹ ਫੇਰ ਇਹਨੂੰ ਆਪਾਂ 10 ਮਿੰਟ ਐਕਸਰਸਾਈਜ਼ ਦਿੱਤੀ, ਘੋੜੀ ਆਪਣੇ ਆਪ ਖੁਦ ਹੀ, ਹੈ ਨਾ, ਭੱਜਦੀ ਜਾ ਰਹੀ ਹੈ, ਖੁਸ਼ ਹੋ ਰਹੀ ਹੈ ਘੋੜੀ, ਫੁਰਕੜੇ ਮਾਰਦੀ। ਠੀਕ ਹੈ ਜੀ, ਅਤੇ ਕਾਫੀ ਟਾਈਮ ਤੋਂ ਘੋੜੀ ਬੈਠੀ ਨਹੀਂ ਸੀ, ਬਹੁਤ ਜ਼ਿਆਦਾ ਪ੍ਰੋਬਲਮ ਦੇ ਵਿੱਚ ਸੀ, ਹੈ ਨਾ, ਤੇ ਕਿਉਂਕਿ ਅਕੜਾਨ ਆ ਗਈ ਸੀ, ਉਹਨੂੰ ਇਹ ਉਮੀਦ ਨਹੀਂ ਸੀ ਕਿ ਮੈਂ ਜੇ ਬੈਠ ਗਈ ਤਾਂ ਮੈਥੋਂ ਦੁਬਾਰਾ ਖੜ੍ਹੀ ਨਹੀਂ ਹੋਇਆ ਜਾਣਾ। ਅਤੇ ਮਹਾਰਾਜ ਦੀ ਕਿਰਪਾ ਨਾਲ ਘੋੜੀ ਨਾ ਬਹੁਤ ਸੋਹਣੀ ਅਤੇ ਚੰਗੀ ਸੈੱਟ ਹੋ ਗਈ ਆ। ਬਹੁਤ ਵਧੀਆ ਬਰੀਡ ਦੀ ਘੋੜੀ ਆ, ਬਹੁਤ ਚੰਗੇ ਚੰਗੇ ਬੱਚੇ ਇਹਨੇ ਪੈਦਾ ਕੀਤੇ ਆ ਅਤੇ ਹੁਣ ਵੀ ਇਹ ਸਮੁੰਦਰ ਤੋਂ ਗੱਭਣ ਆ, ਭਲਵਾਨਾਂ ਵਾਲੇ ਘੋੜੇ ਤੋਂ, ਅਤੇ ਬਹੁਤ ਵਧੀਆ ਘੋੜੇ ਤੋਂ ਗੱਭਣ ਆ। ਮਹਾਰਾਜ ਕਿਰਪਾ ਕਰੇ, ਇਹਦੇ ਸਾਰੇ ਇੱਕ ਦੋ ਦਿਨ ਰਹਿੰਦੇ ਆ ਸੂਣ ਦੇ, ਅਤੇ ਪਰਮਾਤਮਾ ਇਹਨੂੰ ਚੜ੍ਹਦੀ ਕਲਾ ਬਖਸ਼ੇ, ਚੰਗੀ ਸਿਹਤ ਦੇਵੇ। ਅਤੇ ਆਹ ਬੱਚੀ ਦੇਖੋ ਕਿੰਨੀ ਪਿਆਰੀ ਆ ਅਤੇ ਬਹੁਤ ਵਧੀਆ ਬੱਚੀ ਆ। ਘੋੜੀ ਵੀ ਕਾਫੀ 64-65 ਇੰਚ ਹਾਈਟ ਆ ਜਿਹੜੀ ਉਹਦੀ। ਅਤੇ ਆਹ ਇਹਦੇ ਪੈਰਾਂ ਦੀ ਤੁਸੀਂ ਚੈੱਕ ਕਰੋ ਕਿੰਨੀ ਮੰਦੀ ਹਾਲਤ ਸੀ ਬਹੁਤ ਟਾਈਮ ਤੋਂ, ਹੈ ਨਾ। ਪੈਰ ਦੀ ਲੈਂਥ ਦੇਖੋ, 5, 5.5 ਇੰਚ ਹਾਈਟ ਲੰਬਾਈ ਹੋਈ ਪਈ ਆ, ਓਨੀ ਹੀ ਚੌੜਾਈ ਹੋਈ ਪਈ ਆ ਅਤੇ ਓਨੀ ਲੰਬਾਈ ਹੋਈ ਆ। ਇਸੇ ਕਰਕੇ ਇਹਦੀ ਗਾਮਚੀਆਂ ਬੈਠਣ ਦਾ ਕਾਰਨ ਸੀ, ਪੂਰੀਆਂ ਗਾਮਚੀਆਂ ਬੈਠ ਗਈਆਂ ਸੀ। ਆਹ ਆਪਾਂ ਤਿਆਰ ਕਰ ਦਿੱਤਾ ਪੈਰ ਹੁਣ ਦੇਖੋ, ਤੇ ਪਹਿਲਾਂ ਵੀ ਤੁਸੀਂ ਚੈੱਕ ਕੀਤਾ। ਤੇ ਆਹ ਦੇਖੋ 1 ਇੰਚ ਆਪਾਂ ਕੱਟ ਦਿੱਤਾ, ਪੂਰੇ 4 ਇੰਚ ਦਾ ਪੈਰ ਤਿਆਰ ਹੋ ਗਿਆ।
ਠੀਕ ਹੈ ਜੀ। ਤੇ ਅੰਦਰੋਂ ਫਿਨਿਸ਼ਿੰਗ ਚੈੱਕ ਕਰੋ ਪੈਰ ਦੀ। ਆਹ ਆਪਾਂ ਇਹਤੇ ਦਵਾਈ ਲਾ ਦਿੱਤੀ ਆ, ਦਵਾਈ ਲਾ ਕੇ ਪੂਰਾ ਇਹਨੂੰ ਤਿਆਰ ਕਰ ਦਿੱਤਾ, ਰੈਡੀ ਕਰ ਦਿੱਤਾ। ਤੇ ਉਸ ਤੋਂ ਬਾਅਦ ਆਪਾਂ ਦੂਜੇ ਪੈਰ ਦੀ ਟ੍ਰਿਮਿੰਗ ਕਰੀ ਜਾਂਦੇ ਆ। ਠੀਕ ਹੈ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੇ ਚੰਗੀ ਲੱਗੀ ਤਾਂ, ਹੈ ਨਾ। ਤਾਂ ਮੈਸੇਜ ਵੀ ਜ਼ਰੂਰ ਕਰੋ ਕਿ ਆਪ ਜੀ ਨੂੰ ਇਸ ਵੀਡੀਓ ਦਾ ਕਿਹੜਾ ਪਾਰਟ ਵਧੀਆ ਲੱਗਿਆ ਜਾਂ ਤੁਹਾਨੂੰ ਕਿਸ ਚੀਜ਼ ਦੀ ਡਿਮਾਂਡ ਹੈ ਵੀ ਸਾਨੂੰ ਆਹ ਚੀਜ਼ ਦੀ ਵੀਡੀਓ ਆਉਣੀ ਚਾਹੀਦੀ ਹੈ। ਤੁਹਾਡੇ ਘੋੜੇ ਦੀ ਕੋਈ ਪ੍ਰੋਬਲਮ ਹੈ ਜਾਂ ਆਪ ਜੀ ਨੂੰ ਕੋਈ ਐਦਾਂ ਲੱਗ ਰਿਹਾ ਵੀ ਸਾਨੂੰ ਇਸ ਚੀਜ਼ ਦੀ ਲੋੜ ਆ ਤੇ ਆਪਾਂ ਇਹ ਦੇਖਣੀ ਆ, ਸਾਨੂੰ ਉਹਦੀ ਲਾਈਵ ਦਿਖਾਇਆ ਜਾਵੇ ਵੀ ਕੀ ਕਰਦੇ ਆ, ਕੀ ਨਹੀਂ ਕਰਦੇ। ਠੀਕ ਹੈ ਜੀ। ਤਾਂ ਉਸ ਚੀਜ਼ ਦਾ ਤੁਹਾਨੂੰ ਸੋਲਿਊਸ਼ਨ ਲਾਈਵ ਦੱਸਿਆ ਜਾਊਗਾ ਵੀਡੀਓ ਬਣਾ ਕੇ। ਕੋਈ ਟ੍ਰੇਨਿੰਗ ਪ੍ਰਤੀ ਤੁਹਾਡੀ ਕੋਈ ਪ੍ਰੋਬਲਮ ਹੈ ਜਾਂ ਘੋੜੇ ਦੇ ਪੈਰਾਂ ਦੇ ਵਿੱਚ ਕੋਈ ਵੀ ਪ੍ਰੋਬਲਮ ਹੈ, ਤਾਂ ਪਲੀਜ਼ ਤੁਸੀਂ ਉਹਦੇ 'ਤੇ ਮੈਸੇਜ ਕਰੋ। ਮੈਸੇਜ ਕਰਕੇ ਦੱਸੋ ਵੀ ਸਾਨੂੰ ਆਹ ਚੀਜ਼ ਦੀ ਲੋੜ ਹੈ ਜੀ, ਤੇ ਆਪਾਂ ਉਹਦਾ ਸੋਲਿਊਸ਼ਨ ਤੁਹਾਨੂੰ ਜ਼ਰੂਰ ਦੱਸਾਂਗੇ ਜਿੰਨਾ ਕੁ ਆਪਾਂ ਨੂੰ ਨੌਲੇਜ ਆ। ਤੇ ਸਾਰੇ ਭਰਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿ ਆਪਾਂ ਕਿਸੇ ਜਾਨਵਰ ਦੀ ਜਾਨ ਬਚਾ ਸਕੀਏ। ਤਾਂ ਆਹ ਦੇਖੋ ਉਹਦੇ ਕਿੱਦਾਂ ਕੁਆਟਰ, ਸੋਲ, ਸਾਰਾ ਕੁਛ, ਵਾਈਟ ਲੇਅਰ ਕਿੱਦਾਂ ਹੈ ਨਾ ਖਤਮ ਹੀ ਹੋਇਆ ਪਿਆ। ਫਰੋਗ ਤਾਂ ਜਮੀ ਵਿਚਾਰੀ ਦੀ ਖਤਮ ਹੋਈ ਪਈ ਸੀ। ਇਹ ਲੱਗਦਾ ਵੀ ਸਾਲਾਂ ਦੇ ਕਿਸੇ ਨੇ ਪੈਰ ਹੀ ਨਹੀਂ ਬਣਾਏ। ਵੀਰਾ ਕਰੇ ਵੀ ਕੀ, ਘੋੜੀ ਤੋਂ ਪੈਰ ਚੱਕ ਹੀ ਨਹੀਂ ਹੁੰਦਾ ਸੀ, ਹੈ ਨਾ। ਬੰਦੇ ਬਹੁਤ ਆਉਂਦੇ ਸੀ, ਆ ਕੇ ਚਲੇ ਜਾਂਦੇ ਸੀ ਡਾਕਟਰ ਵਗੈਰਾ। ਤੇ ਆਪਾਂ ਵੀਰੇ ਦੀ ਤੁਹਾਨੂੰ ਇੰਟਰਵਿਊ ਵੀ ਇਸੇ ਵੀਡੀਓ 'ਚ ਦੱਸਾਂਗੇ, ਸੁਣਾਵਾਂਗੇ ਉਹਨਾਂ ਦੀ ਜ਼ੁਬਾਨੀ ਵੀ ਉਹਨਾਂ ਨੂੰ ਕਿੰਨਾ ਵਧੀਆ ਲੱਗਿਆ ਆਪਣੇ ਨਾਲ, ਆਪਣੇ ਕੰਮ ਤੋਂ ਉਹ ਕਿੰਨੇ ਖੁਸ਼ ਨੇ। ਠੀਕ ਹੈ ਜੀ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤੇ ਜਿਹੜਾ ਕਿ ਆਪਾਂ ਤੁਹਾਡੀ ਸੇਵਾ ਦੇ ਵਿੱਚ ਹਮੇਸ਼ਾ ਬਣੇ ਰਹੀਏ, ਤੁਹਾਡੀ ਘੋੜਿਆਂ ਦੀ ਸੇਵਾ ਕਰਦੇ ਰਹੀਏ। ਮਹਾਰਾਜ ਆਪ ਜੀ ਦੇ ਘੋੜਿਆਂ ਦੀ ਸੇਵਾ ਇੱਦਾਂ ਹੀ ਲਈ ਜਾਣ ਆਪਣੇ ਤੋਂ, ਚੰਗੀ ਸਿਹਤ ਦੇਣ। ਤੇ ਤੁਸੀਂ ਦੇਖੋ, ਉਹਦੇ ਇੰਨੇ ਜ਼ਿਆਦਾ ਪੈਰ ਹਾਰਡ ਹੋ ਗਏ ਸੀ, ਇਹ ਖੁਸ਼ਕ ਹੋ ਗਏ ਸੀ ਤੇ ਉਹ ਜਮਾਂ ਮੁੜ ਹੀ ਗਏ ਵਿੱਚ ਨਾ, ਨਾਈਫ ਵੀ ਨਹੀਂ ਕੱਟ ਰਹੀ ਉਹਨਾਂ ਨੂੰ। ਤਾਂ ਫਿਰ ਆਪਾਂ ਨੂੰ ਉਹਦੀ ਆਪਣੀ ਕਟਰ ਦੀ ਸਹਾਇਤਾ ਲੈਣੀ ਪਈ ਇਸ ਕਰਕੇ, ਹੈ ਨਾ। ਤੇ ਇਹ ਸਾਰਾ ਡਾਈਟ ਦੇ ਕਾਰਨ ਸੀ। ਤਾਂ ਪਲੀਜ਼ ਡਾਈਟ ਨੂੰ ਆਪਣੇ ਨੂੰ ਜ਼ਰੂਰ ਸੁਧਾਰੋ ਘੋੜਿਆਂ ਦੀ, ਹੈ ਨਾ। ਵਧੀਆ ਕਿਸੇ ਵੀ ਡਾਕਟਰ ਤੋਂ ਸਲਾਹ ਲਓ ਜਾਂ ਜਿੱਦਾਂ ਵੀ ਤੁਹਾਨੂੰ ਕੋਈ ਵਧੀਆ ਲੱਗਦਾ ਵੀ ਇਹ ਬੰਦਾ ਆਪਾਂ ਨੂੰ ਸਹੀ ਸਲਾਹ ਦਿੰਦਾ ਆ ਜਾਂ ਸਹੀ ਡਾਈਟ ਪਾਉਂਦੇ ਆ, ਤਾਂ ਉਹਨਾਂ ਦੇ ਘੋੜਿਆਂ ਦੇ ਪੈਰ ਜ਼ਰੂਰ ਜਾ ਕੇ ਚੈੱਕ ਕਰੋ। ਜਿਹੜਾ ਬੰਦਾ ਤੁਹਾਨੂੰ ਕਹਿ ਰਿਹਾ ਨਾ ਵੀ ਹਾਂ ਜੀ ਆਹ ਡਾਈਟ ਪਾਇਆ ਕਰੋ, ਉਹਨਾਂ ਨੂੰ ਕਹੋ ਤੁਸੀਂ ਇਹ ਦਿਖਾਓ ਸਾਨੂੰ ਵੀ ਤੁਸੀਂ ਕਿਹੜੇ ਘੋੜੇ ਨੂੰ ਕਿਹੜੀ ਡਾਈਟ ਪਾਉਂਦੇ ਆ, ਠੀਕ ਆ। ਤਾਂ ਕਈ ਕੀ ਆ, ਪਾਉਂਦੇ ਕੁਛ ਹੋਰ ਆ, ਦੱਸ ਕੁਛ ਹੋਰ ਦਿੰਦੇ ਆ, ਤੁਹਾਡਾ ਨੁਕਸਾਨ ਹੋ ਜਾਂਦਾ। ਠੀਕ ਹੈ ਜੀ। ਪਲੀਜ਼ ਇਹ ਚੀਜ਼ ਦਾ ਹਮੇਸ਼ਾ ਧਿਆਨ ਰੱਖਿਆ ਕਰੋ, ਕਿਉਂਕਿ ਲੋਕੀ ਅੱਜ ਕੱਲ੍ਹ ਵੀ ਕੋਈ ਕਿਸੇ ਦਾ ਚੰਗਾ ਨਹੀਂ ਸੋਚਦਾ। ਠੀਕ ਹੈ। ਤਾਂ ਪਲੀਜ਼ ਰਿਕੁਐਸਟ ਆ, ਹਮੇਸ਼ਾ ਕਿਸੇ ਚੰਗੇ ਬੰਦੇ ਤੋਂ ਸਲਾਹ ਲੈ ਕੇ ਵਧੀਆ ਤਰੀਕੇ ਨਾਲ ਕੋਈ ਜੋ ਵੀ ਤੁਸੀਂ ਫੀਡ ਜਾਂ ਕੋਈ ਤੁਸੀਂ ਉਹਨੂੰ ਟਰੀਟਮੈਂਟ ਕਰਦੇ ਆ, ਕਿ ਚੰਗੇ ਡਾਕਟਰ ਤੋਂ ਪੁੱਛ ਕੇ ਹੀ ਕਰੋ। ਤੇ ਆਹ ਲਓ ਕਰੋ ਉਸੇ ਪੈਰ ਦੀ ਫਿਨਿਸ਼ਿੰਗ ਚੈੱਕ, ਆਪਾਂ ਇਹਨੂੰ ਪ੍ਰੋਪਰ ਫਿਨਿਸ਼ਿੰਗ ਦੇ ਦਿੱਤੀ ਆ। ਠੀਕ ਹੈ ਜੀ।
ਉਹੀ ਪੈਰ ਤੁਹਾਡੇ ਸਾਹਮਣੇ ਆ ਜਿਹਨਾਂ ਦੀ ਕਿ ਗਾਮਚੀ ਬੈਠੀ ਪਈ ਸੀ, ਫਟੇ ਹੋਏ ਸੀ, ਤੇ ਹੁਣ ਦੇਖੋ ਪੂਰਾ ਉੱਪਰ ਵਧੀਆ ਤਰੀਕੇ ਨਾਲ ਤੇ ਵਧੀਆ ਸ਼ੇਪ ਦੇ ਵਿੱਚ ਪੈਰ ਆ ਗਿਆ। ਪੂਰੀ ਆਪਾਂ ਕੋਸ਼ਿਸ਼ ਕਰੀ, ਪੂਰੇ 2 ਦਿਨ ਲੱਗੇ ਇਸ ਘੋੜੀ ਨੂੰ ਟ੍ਰਿਮਿੰਗ ਕਰਨ ਦੇ ਵਿੱਚ ਤੇ ਸੈੱਟ ਕਰਨ ਦੇ ਵਿੱਚ। ਇਹ ਕੋਈ ਜਾਦੂ ਮੰਤਰ ਨਹੀਂ ਹੈਗਾ, ਅਗਲਾ ਕਹਿ ਦਿੰਦਾ ਜੀ 2 ਮਿੰਟਾਂ ਦੇ ਵਿੱਚ ਤੁਸੀਂ ਹੈ ਨਾ ਪੈਰ ਬਣਾ ਦਿੰਦੇ ਆ, ਇੱਦਾਂ ਕਰ ਦਿੰਦੇ ਆ, ਉੱਦਾਂ ਕਰ ਦਿੰਦੇ ਆ। ਗੱਲਾਂ ਲੋਕੀ ਬਹੁਤ ਕਰਦੇ ਆ, ਪਰ ਇੱਕ ਵਾਰ ਤੁਸੀਂ ਸਾਡੇ ਨਾਲ ਖੜ੍ਹ ਕੇ ਜਾਂ ਬੈਠ ਕੇ ਦੇਖੋ, ਇੰਨਾ ਟਾਈਮ ਅਸੀਂ ਮੰਨ ਲਾ ਝੁੱਕ ਕੇ ਸਾਰਾ ਬੋਡੀ weight ਘੋੜੇ ਦਾ ਸਾਡੇ ਉੱਪਰ ਹੁੰਦਾ, ਤਾਂ ਅਸੀਂ ਉਹਦੇ 'ਤੇ ਕੰਮ ਕਰਦੇ ਸਾਰਾ ਦਿਨ। ਅਤੇ ਤੁਸੀਂ ਸਾਡੇ ਕੋਲੇ ਵਿਹਲੇ ਇੱਕ ਕੁਰਸੀ 'ਤੇ ਵੀ ਨਹੀਂ ਬੈਠ ਸਕਦੇ ਜਿਹੜੇ ਗੱਲਾਂ ਕਰਨ ਵਾਲੇ ਆ ਵੀ ਹਾਂਜੀ ਉਹ ਇੰਨੇ ਪੈਸੇ ਲੈਂਦੇ ਆ, ਉਹ ਇੱਦਾਂ ਕਰਦੇ ਆ, ਉੱਦਾਂ ਕਰਦੇ ਆ। ਸਾਡਾ ਸਿਸਟਮ ਹੁੰਦਾ ਘੋੜੇ ਦੀ ਜਾਨ ਬਚਾਉਣੀ, ਠੀਕ ਆ। ਅਸੀਂ ਗੱਲਾਂ ਨਹੀਂ ਕਰਨੀਆਂ, ਨਾ ਹੀ ਗੱਲਾਂ ਕਰਦੇ ਹਾਂ, ਨਾ ਹੀ ਕਰਨੀਆਂ, ਤੁਹਾਨੂੰ ਰਿਜ਼ਲਟ ਦੇਵਾਂਗੇ। ਜਿਹੜੇ ਵੀ ਜਾਨਵਰ ਨੂੰ ਹੱਥ ਪਾ ਲਿਆ ਉਹਨੂੰ ਮਹਾਰਾਜ ਦੀ ਕਿਰਪਾ ਨਾਲ ਵੀ ਉਹਦੇ ਕਦੀ ਵੀ ਕੁਛ ਨਹੀਂ ਹੋਊਗਾ, ਉਹਦੀ ਜ਼ਿੰਮੇਵਾਰੀ ਹੋਊਗੀ, ਠੀਕ ਹੈ ਜੀ, ਪ੍ਰੋਪਰ। ਇਹ ਨਹੀਂ ਹੈਗਾ ਵੀ ਉਹਨੂੰ ਆਪਾਂ ਹੱਥ ਪਾ ਲਿਆ, ਕੱਲ੍ਹ ਨੂੰ ਤੁਸੀਂ ਕਿਸੇ ਹੋਰ ਬੰਦੇ ਨੂੰ ਦੱਸੀ ਜਾਓਗੇ, ਸੱਦੋਗੇ ਵੀ ਹਾਂਜੀ ਉਹ ਠੀਕ ਨਹੀਂ ਹੋਇਆ, ਉਹ ਇੱਦਾਂ ਆਇਆ ਜਾਂ ਉਹ ਹੋਇਆ। ਅਤੇ ਕੋਈ ਗੱਲਾਂ ਵਾਲਾ ਕੰਮ ਨਹੀਂ ਆ, ਠੀਕ ਹੈ ਜੀ। ਜਿਹੜੇ ਵੀ ਕਿਸੇ ਕੋਈ ਘੋੜੇ ਨੂੰ ਪ੍ਰੋਬਲਮ ਹੈ ਤਾਂ ਪਲੀਜ਼ ਇੱਕ ਵਾਰ ਤੁਸੀਂ ਜ਼ਰੂਰ ਉਹਦੀ ਸਲਾਹ ਲਓ। ਅਤੇ ਆਪਾਂ ਸੁਣਦੇ ਹਾਂ ਵੀਰੇ ਦੀ ਗੱਲਬਾਤ।
ਤੇ ਆਪਾਂ ਕੱਲ੍ਹ ਆਏ ਸੀ ਤੁਹਾਡੇ ਕੋਲੇ। ਆਪਣਾ ਪਿੰਡ ਦਾ ਨਾਮ ਕੀ ਆ?
ਸੰਗਰਾ ਹੋਰੀ।
ਸੰਗਰਾ ਹੋਰ। ਇਹ ਕਿਹੜੇ ਪਿੰਡ ਦੇ ਲਾਗੇ ਪਿਆ, ਸ਼ਹਿਰ ਕਿਹੜਾ ਪੈਂਦਾ?
ਹਾਂਜੀ। ਇਹ ਸਾਦਕ ਪੈ ਜਾਂਦਾ ਕਸਬਾ ਨੇੜੇ, ਸ਼ਹਿਰ ਫਰੀਦਕੋਟ ਆ, ਜ਼ਿਲ੍ਹਾ ਫਰੀਦਕੋਟ।
ਸਾਦਕ ਫਰੀਦਕੋਟ ਦੀ ਬੈਕਗ੍ਰਾਉਂਡ ਹੈ ਨਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਅੱਗੇ ਆਪਣੇ ਇੱਧਰ ਬਾਰਡਰ ਏਰੀਆ ਆ ਗਿਆ back side.
border area Firozpur.
Okay ਜੀ, ਓਕੇ। ਆਪਾਂ ਨੂੰ ਕਿੰਨਾ ਕੁ ਟਾਈਮ ਹੋ ਗਿਆ ਘੋੜੀਆਂ ਰੱਖਦਿਆਂ ਨੂੰ?
ਘੋੜੀਆਂ ਰਾਤ ਨੂੰ ਹੋ ਹੀ ਗਏ 8-9 ਸਾਲ ਹੋ ਗਏ ਮੈਨੂੰ ਆਪ।
8-9 ਸਾਲ ਹੋ ਗਏ ਹੈ ਨਾ ਜੀ।
ਹਾਂਜੀ, ਪਹਿਲਾਂ ਡੈਡੀ ਕੋਲੇ ਹੁੰਦੀਆਂ, ਮੁੜ ਕੇ ਛੱਡਤੀਆਂ, ਫਿਰ ਆਪ ਲਈਆਂ।
ਠੀਕ ਹੈ ਜੀ। ਤੇ ਇਹ ਜਿਹੜੀ ਘੋੜੀ ਹੈ ਕਿਹੜੀ ਬਰੀਡ ਦੀ ਹੈ, ਕੀ ਇਹਦਾ ਮਾਂ ਪਿਓ ਲਾਈਨ ਵਗੈਰਾ?
ਇਹ ਸੂਰੇ ਵਾਲੀ ਬਲੱਡ ਲਾਈਨ ਚ ਦੱਸੀ ਸੀ ਉਹਨਾਂ ਨੇ, ਆਪਾਂ ਮੁੱਲ ਖਰੀਦੀ ਸੀ।
ਸੂਰੇ ਵਾਲੇ। ਠੀਕ ਹੈ ਜੀ। ਤੇ ਇਹਦੀ ਉਮਰ ਕਿੰਨੀ ਕੁ ਹੋ ਗਈ?
ਉਮਰ 10-11 ਸਾਲ ਦੀ ਹੋ ਗਈ।
10-11 ਸਾਲ ਹੋ ਗਈ। ਆਪਾਂ ਇਹ ਤੋਂ ਪਹਿਲਾਂ ਕਿਹੜੇ ਕਿਹੜੇ ਘੋੜਿਆਂ ਦੇ ਬੱਚੇ ਲੈ ਲਏ ਆ?
ਪਹਿਲਾਂ ਤੋਂ ਆਪਾਂ ਇੱਕ ਪਦਮ ਦਾ ਬੱਚਾ ਸੀਗਾ ਜੀ, ਉਦੋਂ ਪਹਿਲਾਂ ਜਵਾਲਾਮੁਖੀ ਦੀ ਵਛੇਰੀ ਸੀਗੀ, ਉਦੋਂ ਪਹਿਲਾਂ ਜਵਾਲਾਮੁਖੀ ਦਾ ਵਛੇਰੇ ਦਾ ਫਲ ਸਿੱਟਿਆ ਸੀ।
ਹਾਂਜੀ ਜੀ। ਓਕੇ ਓਕੇ। ਤੇ ਹੁਣ ਆਪਾਂ ਇਹ ਕਿਹੜੇ ਘੋੜੇ ਤੋਂ ਗੱਭਣਾ ਇਸ ਟਾਈਮ?
ਹੁਣ ਸਮੁੰਦਰ ਤੋਂ ਜੀ, ਭਲਵਾਨਾਂ ਵਾਲੇ ਤੋਂ।
ਸਮੁੰਦਰ ਤੋਂ, ਭਲਵਾਨਾਂ ਵਾਲੇ ਤੋਂ। ਠੀਕ ਹੈ, ਠੀਕ ਹੈ। ਤੇ ਇਹਦਾ ਮਤਲਬ ਵੀ ਬਹੁਤ ਚੰਗੀ ਘੋੜੀ ਹੈ ਤੇ ਚੰਗੇ ਘੋੜੇ ਤੋਂ ਆਪਾਂ ਬਰੀਡ ਕਰਾਈ ਹੈ ਨਾ।
ਹਾਂ, ਬਹੁਤ ਚੰਗੇ ਬੱਚੇ ਦਿੱਤੇ ਜੀ ਪਹਿਲਾਂ ਸਾਡੇ ਕੋਲ ਦੋ
ਠੀਕ ਹੈ ਜੀ। ਤੇ ਇੱਕ ਜਿਹੜੇ ਇਹਦੇ ਪੈਰਾਂ ਨੂੰ ਆ ਮੰਨ ਲਓ ਪ੍ਰੋਬਲਮ ਆਈ, ਇਹ ਕੀ ਕਾਰਨ ਹੋਇਆ? ਕੋਈ ਆਪਣੇ ਭਰਾਵਾਂ ਨੂੰ ਉਹਨਾਂ ਨੂੰ ਵੀ ਨਵੇਂ ਜਿਹੜੇ ਘੋੜੇ ਰੱਖਦੇ ਆ ਉਹਨਾਂ ਨੂੰ ਵੀ ਨੌਲੇਜ।
ਇਹ ਘੋੜੀ ਤੋਰਦੇ ਹੁੰਦੇ ਸੀਗੇ ਤੇ ਗਰਮ ਸਰਦ ਹੋ ਗਿਆ ਘੋੜੀ ਨੂੰ ਜੀ, ਲਿਆ ਕੇ ਠੰਡੇ ਰੇਤੇ ਲਟਾ ਦੇ, ਸਿਆਲ ਦੇ ਵੀ ਦਿਨ ਸੀਗੇ, ਉਹਦੇ ਕਰਕੇ ਹੋ ਗਿਆ ਜੋੜਾਂ ਦੇ ਨੁਕਸ ਬਣ ਗਿਆ, ਜਕੜਨ ਆ ਗਈ,
ਜੀ। ਹਾਂਜੀ। ਜਕੜਨ ਆ ਗਈ। ਠੀਕ ਆ। ਹੁਣ ਪ੍ਰੋਪਰ ਮੰਨ ਲਓ ਜਦੋਂ ਆ ਕੇ ਘੋੜੇ ਠੰਡੀ ਨਹੀਂ ਕਰੀ ਹੈਗੀ, ਆ ਕੇ ਇੱਦਾਂ ਹੀ ਛੱਡ ਦਿੱਤੀ ਤੇ ਉਹ ਠੰਡੇ ਰੇਤੇ 'ਤੇ ਲੇਟਦੀ ਰਹੀ, ਬੈਠਦੀ ਰਹੀ, ਤਾਂ ਉਹਦੇ ਨਾਲ ਉਹਦੀ ਜਕੜਨ ਹੋ ਗਈ।
ਉਵੇਂ ਹੀ ਛੱਡਤੀ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕਿੰਨੇ ਟਾਈਮ ਤੋਂ ਸੀ ਇਹਨੂੰ ਪ੍ਰੋਬਲਮ?
ਇਹਨੂੰ ਹੋ ਗਈ ਲਗਭਗ 3 ਸਾਲ ਤੋਂ ਹੋ ਗਈ ਸਾਡੇ ਕੋਲੇ ਜੀ।
3 ਸਾਲ ਤੋਂ ਹੋ ਗਈ। ਆਪਾਂ ਐਦਾਂ ਹੀ ਸੂਏ ਲਈ ਜਾਂਦੇ ਸੀ ਉਦੋਂ।
ਹਾਂਜੀ। ਐਂ ਸੂਏ ਲੈ ਟੀਕੇ ਟੂਕੇ ਲਾ ਲਈਦੇ ਆ ਜਾਂ ਗੈਸਟਾਪਰੋਲ ਪਏ ਬੱਚਿਆਂ ਦਾ ਟੀਕਾ ਲਾ ਲਈਦਾ, ਉਵੇਂ ਸਿਰੇ ਲਾ ਲਈਦੀ।
ਹਾਂਜੀ।
ਐਤਕੀ ਥੋੜ੍ਹਾ ਜਿਹਾ ਜ਼ਿਆਦਾ ਆ ਗਿਆ ਵੀ ਅੱਗੇ ਟੀਕਾ ਟੂਕਾ ਲਾ ਦਿੰਦੇ ਦਰਦ ਵਾਲਾ ਸੈੱਟ ਰਹਿੰਦੀ ਸੀਗੀ, ਵੀ ਆਉਂਦੀ ਅੱਗੇ ਦਿਨਾਂ ਦੇ ਨੇੜੇ ਆ ਕੇ ਆਉਂਦੀ ਸੀਗੀ, ਐਤਕੀ ਪਹਿਲਾਂ ਆ ਗਈ ਥੋੜ੍ਹੀ ਜਿਹੀ।
ਜ਼ਿਆਦਾ ਹੋ ਗਈ। ਠੀਕ ਹੈ ਜੀ, ਠੀਕ ਹੈ ਜੀ। ਐਤਕੀ ਪਹਿਲਾਂ ਹੋ ਗਈ। ਠੀਕ ਹੈ ਜੀ। ਤੇ ਆਪਾਂ ਕਦੇ ਸੋਚਿਆ ਨਹੀਂ ਹੈਗਾ ਵੀ ਇਹਨੂੰ ਆਪਾਂ ਠੀਕ ਕਰਵਾਈਏ?
ਬਹੁਤ ਸੋਚਿਆ, ਇੱਕ ਡਾਕਟਰ ਸਾਹਿਬ ਪਹਿਲਾਂ ਵੀ ਆਏ ਸੀਗੇ, ਉਹਨਾਂ ਨੇ ਕੋਈ ਦਵਾਈ ਮੈਡੀਸਨ ਨਹੀਂ ਦਿੱਤੀ, ਵੇਖ ਕੇ ਪੈਰ ਮੁੜ ਗਏ ਸੀ ਇੱਥੋਂ।
ਹਾਂਜੀ। ਪੈਰ ਦੇਖ ਕੇ ਮੁੜ ਜਾਂਦੇ ਸੀ ਵੀ ਉਹ ਕਹਿੰਦੇ ਸਾਡੇ ਸਮਝ 'ਚ ਨਹੀਂ ਜਾਂ ਕੁਛ ਹੋਰ ਹੈ ਨਾ, ਕਿਸੇ ਨੇ ਹੱਥ ਨਹੀਂ ਪਾਇਆ।
ਹਾਂਜੀ ਹਾਂਜੀ।
ਤੇ ਠੀਕ ਹੈ, ਤੁਹਾਨੂੰ ਆਪਣੇ ਬਾਰੇ ਕਿੰਨਾ ਨੇ ਦੱਸਿਆ ਵੀ ਤੁਸੀਂ ਉਹਨਾਂ ਨੂੰ ਮਿਲੋ ਜਾਂ ਕਿੱਦਾਂ?
ਆਪਣੇ ਵੀਡੀਓ ਵੇਖੀਆਂ ਸੀ ਆਪਣੀਆਂ ਜੀ, ਉਦੋਂ ਮੁਕਤਸਰ ਮੇਲੇ 'ਤੇ ਜੀ, ਉੱਥੇ ਵੇਖੀਆਂ।
ਹਾਂਜੀ, ਠੀਕ ਹੈ, ਹਾਂਜੀ। ਮੇਲੇ ਤੇ ਆਪਾਂ ਲਾਈਵ ਹੀ ਦੇਖ ਲਿਆ ਸੀ ਨਾ ਉੱਥੇ ਮੇਲੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਚਲੋ ਹੁਣ ਤਾਂ ਆਪਾਂ ਇਹਦਾ ਕੱਲ ਟਰੀਟਮੈਂਟ ਕੀਤਾ ਹਨਾ, ਆਪਾਂ ਸਾਰਾ ਦਿਨ ਉਹਦੀਆਂ ਦਵਾਈਆਂ ਬੂਟੀਆਂ ਲੱਭੀਆਂ, ਇੱਧਰ ਨਹਿਰ ਵਗੈਰਾ ਤੇ ਕਾਫੀ ਹਨਾ ਘੁੰਮੇ, ਤੇ ਆਪਾਂ ਕੱਲ ਇਹਦਾ ਟਰੀਟਮੈਂਟ ਕਰਿਆ ਤੇ ਕੱਲ ਨਾਲੋਂ ਅੱਜ ਦੇ ਵਿੱਚ ਕਿੰਨਾ ਫਰਕ ਪਿਆ?
ਹਾਂਜੀ। 100 ਦੇ ਵਿੱਚੋਂ 35 ਪੈਸੇ ਫਰਕ ਪੈ ਗਿਆ। ਪੈ ਗਿਆ।
35-40% ਫਰਕ ਪੈ ਗਿਆ ਹਨਾ ਜੀ ਇੱਕ ਵਾਰ ਦੀ ਉਸ ਨਾਲ।
ਹਾਂਜੀ। ਹਾਂਜੀ।
ਆਪਾਂ ਕੋਈ ਜ਼ਿਆਦਾ ਇਹਦਾ ਕੁਝ ਨਹੀਂ ਕਰਿਆ, ਕੋਈ ਛੇੜਛਾੜ ਨਹੀਂ ਕਰੀ, ਪੈਰਾਂ ਦੀ ਮੇਜਰਮੈਂਟ ਕਰ ਦਿੱਤੀ ਆ ਤੇ ਪੈਰਾਂ ਨੂੰ ਆਪਾਂ ਜੜੀਆਂ ਬੂਟੀਆਂ ਸਾਰੀਆਂ ਉਬਾਲ ਕੇ ਦੇਸੀ ਇਲਾਜ ਜਿਹੜਾ ਆਪਣੇ ਪੁਰਾਣੇ ਬਜ਼ੁਰਗ ਕਰਦੇ ਸੀ ਹਨਾ, ਤੇ ਉਹਦੇ ਨਾਲ ਇਹਦੀਆਂ ਆਪਾਂ ਧੋ ਦਿੱਤੀਆਂ, ਜਿਹਦੇ ਨਾਲ ਮਤਲਬ ਲੇਵੇ ਦੀ ਸਵੈਲਿੰਗ ਵੀ ਰਹਿ ਗਈ ਆ ਤੇ ਪੈਰਾਂ ਦੀ ਗੋਡਿਆਂ ਦੀ ਸਵੈਲਿੰਗ ਵੀ ਉਤਰ ਗਈ, ਤੇ ਆਪਾਂ ਉਹਨੂੰ ਐਕਸਰਸਾਈਜ਼ ਵੀ ਦਿੱਤੀ ਜਿਹਦੇ ਨਾਲ ਹੁਣ ਉਹ ਵਧੀਆ ਚੱਲ ਰਹੀ ਹੈ ਨਾ, ਬਹੁਤ ਵਧੀਆ।
ਨਹੀਂ ਨਹੀਂ, ਕੋਈ ਨਹੀਂ ਕੀਤੀ। ਅਤੇ ਜੜੀਆਂ ਟਕੋਰ ਕੀਤੀ ਹੈ। ਹਾਂਜੀ। ਹਾਂਜੀ। ਸਵੈਲਿੰਗ ਹੋ ਗਈ। ਹਾਂਜੀ। ਦਿੱਤੀ। ਬਹੁਤ ਵਧੀਆ ਚੱਲੀ।
ਤੇ ਬਾਕੀ 8-10 ਦਿਨਾਂ ਦੇ ਵਿੱਚ ਰਿਕਵਰੀ ਹੋ ਜਾਣੀ, ਬਹੁਤ ਵਧੀਆ ਹੋ ਜਾਊਗੀ, ਕਿਉਂਕਿ ਪੈਰਾਂ ਦੀ ਮੇਜਰਮੈਂਟ ਸਹੀ ਹੋ ਗਈ।
ਹੋ ਜੂਗੀ।
ਪੈਰ ਆਪਾਂ ਇੱਕ ਇੱਕ ਡੇਢ ਡੇਢ ਇੰਚ ਕੱਟੇ ਹਨਾ, ਜਿਹੜੀ ਕਿ ਪੈਰਾਂ ਦੀ ਗਰੋਥ ਵਧੀਆ ਨਹੀਂ ਸੀਗੀ ਤੇ ਹੁਣ ਵਧੀਆ।
ਹਾਂਜੀ।
ਆਪਾਂ ਭਰਾਵੋ ਤੁਸੀਂ ਆਹ ਵੀਡੀਓ ਦੇਖੀ ਹੈ ਨਾਲ ਚੱਲਦੀ ਦੀ ਘੋੜੀ ਪਹਿਲਾਂ ਕਿੱਦਾਂ ਦੀ ਸੀ ਤੇ ਉਸ ਤੋਂ ਬਾਅਦ ਆਪਾਂ ਐਕਸਰਸਾਈਜ਼ ਦੀ ਵੀ ਦਿਖਾਈ ਹੈ ਤੇ ਮਾਲਿਸ਼ ਦੀ ਵੀ ਦਿਖਾਈ ਹੈ, ਤੇ ਆਪਾਂ ਤੁਹਾਨੂੰ ਉਹ ਵੀ ਦੱਸਾਂਗੇ ਵਿੱਚ ਜਿਹੜਾ ਕਿ ਦਵਾਈਆਂ ਬੂਟੀਆਂ ਆਪਾਂ ਪਾਈਆਂ ਉਬਾਲ ਕੇ ਉਹਨੂੰ ਸੇਕਾ ਦਿੱਤਾ ਜਿਹਦੇ ਨਾਲ ਮਾਲਿਸ਼ ਕਰੀ, ਉਹ ਵੀ ਆਪਾਂ ਇੱਕ ਇੱਕ ਚੀਜ਼ ਤੁਹਾਨੂੰ ਦਿਖਾਵਾਂਗੇ ਉਹਦੇ ਵਿੱਚ। ਤੇ ਘੋੜੀ ਦਾ ਰਿਜ਼ਲਟ ਤੁਹਾਡੇ ਸਾਹਮਣੇ ਆਪਾਂ ਕੰਮ ਕੀਤਾ, ਠੀਕ ਹੈ ਜੀ। ਕਾਫੀ ਆਪਾਂ 10-11 ਵੱਜ ਗਏ ਨਾ ਜੀ, 2-3 ਘੰਟੇ ਲੱਗੇ ਆਪਾਂ ਨੂੰ ਸਾਰਾ ਟਰੀਟਮੈਂਟ ਕਰਨ ਤੇ, ਤੇ ਹੁਣ ਵੀ 12 ਵੱਜ ਗਏ, ਫਿਰ 2 ਵੱਜ ਗਏ ਹਨਾ।
ਹਾਂਜੀ। ਹਾਂ, ਰਾਤ 11 ਵੱਜ ਗਏ ਸੀਗੇ, ਸੁਬਾਹ ਦੇ ਫਿਰ 2 ਵੱਜ ਚੱਲੇ। ਹਾਂਜੀ।
ਤੇ ਅਗਲਾ ਕਹਿ ਦਿੰਦਾ ਵੀ ਇਹ 2 ਮਿੰਟਾਂ ਦਾ ਕੰਮ ਹੈ, 2 ਮਿੰਟਾਂ ਦਾ ਕੰਮ ਕੋਈ ਨਹੀਂ ਹੈਗਾ।
ਹਾਂਜੀ।
ਆਪਾਂ ਨੂੰ ਦੇਖ ਲਓ 7 ਨੂੰ 7-8 ਘੰਟੇ ਨਾਰਮਲੀ ਹੋ ਗਏ ਆ ਕੰਮ ਕਰਦਿਆਂ ਨੂੰ, ਵਿਚਾਰੇ ਭਰਾ ਸਾਰੇ ਲੱਗੇ ਨਾਲ, ਤੇ ਅਸੀਂ ਦਵਾਈਆਂ ਬੂਟੀਆਂ ਕੁੱਟੀਆਂ, ਕੁਝ ਹੋਰ ਕੀਤਾ, ਉਬਾਲਿਆ।
ਹਾਂਜੀ।
ਫਿਰ ਇਹਦੇ ਆਪਾਂ ਰਾਤ ਪਹਿਲਾਂ ਇਹਦੇ ਪੈਰ ਚੱਕਣ ਦੀ ਹਿੰਮਤ ਨਹੀਂ ਸੀ, ਇਹਨੂੰ ਘੋੜੀ ਨੂੰ ਪੈਰ ਚੱਕਣ ਦਾ ਲੇਵਲ ਬਣਾਇਆ ਵੀ ਉਹ ਆਪਣੇ ਪੈਰਾਂ 'ਤੇ ਖੜ੍ਹ ਸਕੇ। ਸਵੇਰੇ ਫਿਰ ਆਪਾਂ ਇਹਦੇ ਪੈਰਾਂ ਦੀ ਟ੍ਰਿਮਿੰਗ ਕੀਤੀ, ਜਿਹੜੀ ਕਿ ਵਧੀਆ ਤਰੀਕੇ ਨਾਲ ਘੋੜੀ ਨੇ ਆਪਦੇ ਇੱਕ ਪੈਰ 'ਤੇ ਖੜ੍ਹ ਕੇ ਆ ਦੂਜੇ ਪੈਰ ਦੀ ਵੀ ਟ੍ਰਿਮਿੰਗ ਕਰਵਾਈ ਵਧੀਆ ਤਰੀਕੇ ਨਾਲ। ਘੋੜੀ ਦੇ ਪੈਰ ਦੇ ਵਿੱਚ ਮੰਨ ਲਓ ਨਾ ਵਾਲਾ ਵੀ 60-70% ਫਰਕ ਪੈ ਗਿਆ, ਜਿਹੜੇ ਕਿ ਉਹ ਵਧੀਆ ਹਲੇ ਵੀ ਹੋਰ ਵੀ ਪੈ ਜਾਣਾ। ਤੇ ਇਹਨਾਂ ਨੂੰ ਆਪਾਂ ਆਇਲ ਦਿੱਤਾ ਇੱਕ ਤਾਂ ਮਲਣ ਵਾਸਤੇ, ਤੇ ਇੱਕ ਆਪਾਂ ਇਹਨਾਂ ਨੂੰ ਦੱਸਿਆ ਵੀ ਉਹ ਚੀਜ਼ਾਂ ਉਬਾਲ ਕੇ ਸਾਰੀਆਂ ਜੜੀਆਂ ਬੂਟੀਆਂ ਉਹਦੀ ਘੰਟਾ ਅੱਧਾ ਘੰਟਾ ਟਕੋਰ ਕਰਨੀ ਹੈ, ਠੀਕ ਹੈ ਜੀ। ਤੋ ਕਿਸੇ ਦੇ ਭੈਣ ਭਰਾ ਦੇ ਕਿਸੇ ਦੇ ਵੀ ਮੰਨ ਲਓ ਕਿਸੇ ਘੋੜੇ ਨੂੰ ਪ੍ਰੋਬਲਮ ਹੈ ਜਾਂ ਕੋਈ ਐਦਾਂ, ਤਾਂ ਤੁਸੀਂ ਆਹ ਚੀਜ਼ ਨੁਕਤਾ ਵਰਤ ਕੇ ਤੁਸੀਂ ਆਪ ਉਹਨੂੰ ਸਹੀ ਕਰ ਸਕਦੇ ਆ, ਠੀਕ ਹੈ ਜੀ। ਤੇ ਇਹ ਆਪਾਂ ਤੁਹਾਡੇ ਲਈ ਸਪੈਸ਼ਲ ਵੀਡੀਓ ਬਣਾਈ ਹੈ ਵੀ ਕੱਲ੍ਹ ਨੂੰ ਤੁਸੀਂ ਇਹ ਨਾ ਕਹੋ ਵੀ ਕੋਈ ਚੀਜ਼ ਛੁਪਾ ਕੇ ਕਰਦੇ ਆ, ਪਤਾ ਨਹੀਂ ਕੀ ਟਰੀਟਮੈਂਟ ਕਰਦੇ ਆ ਕੀ ਨਹੀਂ ਕਰਦੇ ਆ। ਵੀਰੇ ਨੂੰ ਆਪਾਂ ਇੱਕ ਇੱਕ ਚੀਜ਼ ਲਿਖਾਈ ਆ, ਇਹਨਾਂ ਦੇ ਸਾਹਮਣੇ ਲਿਆਂਦੀ ਆ, ਲਿਆ ਕੇ ਆਪਾਂ ਘਰੇ ਤਿਆਰ ਕਰਕੇ ਉਸੇ ਵੇਲੇ ਉਹਦਾ ਟਰੀਟਮੈਂਟ ਕੀਤਾ। ਕੋਈ ਆਪਦੇ ਕੋਲੋਂ ਲੁਕੋ ਕੇ ਜਾਂ ਕੋਈ ਚੀਜ਼ ਐਦਾਂ ਦੀ ਨਹੀਂ ਕਰੀ ਵੀ ਇਹ ਬਾਹਰੋਂ ਆ ਜੀ, ਇਹ ਕੈਨੇਡਾ ਤੋਂ ਆਈ, ਅਮਰੀਕਾ ਤੋਂ ਆਈ, ਫਲਾਨੀ ਬਰੀਡ ਹੈ ਨਾ, ਕੋਈ ਐਦਾਂ ਦਾ ਕੰਮ ਨਹੀਂ ਕੀਤਾ ਤੇ ਸਾਰਾ ਕੁਝ ਇਹਨਾਂ ਦੇ ਵੀਰੇ ਦੇ ਸਾਹਮਣੇ ਹੋਇਆ। ਤੇ ਬਾਕੀ ਵੀਰੇ ਨੂੰ ਤੁਸੀਂ ਕਿੰਨੇ ਖੁਸ਼ ਆ ਜੀ, ਕਿੱਦਾਂ ਲੱਗਿਆ ਕੰਮ?
ਬਹੁਤ ਖੁਸ਼ ਹਾਂ ਜੀ, ਘੋੜੀ ਬਾਹਲੇ ਚੰਗੇ ਘੋੜੇ ਤੋਂ ਗੱਭਣ ਕਰਵਾਈ ਬੈਠੇ ਸੀਗੇ।
ਹਾਂਜੀ, ਨਹੀਂ ਬਹੁਤ ਦੇਖੋ ਆਪਾਂ ਚਲੋ ਉਹ ਤਾਂ ਆਪਣੇ ਲਈ ਤਾਂ ਇਹ ਵੀ ਬਹੁਤ ਬੱਚਿਆਂ ਵਰਗੀ ਆਪਦੇ ਘਰ ਦੇ ਫੈਮਿਲੀ ਮੈਂਬਰ ਹੈ।
ਹਾਂਜੀ। ਹਾਂਜੀ।
ਉਹ ਬਾਅਦ ਦੀਆਂ ਗੱਲਾਂ ਨੇ ਕਿ ਆਪਣਾ ਬੱਚਾ ਇੱਦਾਂ ਦਾ ਜਾਂ ਉੱਦਾਂ ਦਾ, ਕੀਮਤੀ ਹਰ ਇੱਕ ਮੰਨ ਲਓ ਹਾਰਸ ਲਵਰ ਲਈ ਹਰ ਇੱਕ ਘੋੜਾ ਜਾਂ ਬੱਚਾ ਉਹਦੇ ਲਈ ਕੀਮਤੀ ਹੁੰਦਾ, ਉਹਦਾ ਫੈਮਿਲੀ ਮੈਂਬਰ ਆ।
ਤੇ ਆਪਣੇ ਲਈ ਸਭ ਤੋਂ ਮੇਨ ਹੈ ਕਿ ਆਪਣੀ ਘੋੜੀ ਸਹੀ ਹੋ ਜਾਵੇ।
ਹਾਂਜੀ।
ਠੀਕ ਹੈ ਜੀ। ਤੇ ਚਲੋ ਆਪਾਂ ਨੇ ਤਨੋਂ ਮਨੋਂ ਸੇਵਾ ਕੀਤੀ ਹੈ, ਤਨੋਂ ਮਨੋਂ ਦਿਲ ਲਾ ਕੇ ਕੰਮ ਕੀਤਾ। ਤੇ ਬਾਕੀ ਵੀਰਾ ਤੁਹਾਡੇ ਸਾਹਮਣੇ ਆ ਜੀ, ਤੇ ਮਾੜਾ ਜਿਹਾ ਦੱਸੋ ਉਹਨਾਂ ਨੂੰ ਵੀ ਕਿੱਦਾਂ ਲੱਗਿਆ ਕੰਮ ਤੇ ਕੀ ਉਹਨਾਂ ਨੂੰ ਸਲਾਹ ਦੇਣੀ ਚਾਹੋਗੇ ਆਪਣੇ ਬਾਰੇ?
ਬਹੁਤ ਵਧੀਆ ਕੰਮ ਲੱਗਾ ਜੀ। ਬਹੁਤ ਵਧੀਆ ਕੰਮ ਲੱਗਾ ਬਾਈ ਦਾ ਜੀ। ਬਾਈ ਨਾਲ ਕਨੈਕਟ ਕਰੋ ਜੀ, ਕੰਮ ਕਰਵਾਓ ਬਾਈ ਤੋਂ, ਵੱਧ ਤੋਂ ਵੱਧ ਚੰਗਾ ਕਾਰੋਬਾਰ ਹੈ ਜੀ, ਕੋਈ ਨਜਾਇਜ਼ ਪੈਸੇ ਨਹੀਂ ਲੈਂਦਾ ਬਾਈ।
ਠੀਕ ਹੈ, ਧੰਨਵਾਦ ਜੀ ਬਹੁਤ ਬਹੁਤ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕਿਸੇ ਦੇ ਘੋੜੇ ਨੂੰ ਜਾਂ ਬੱਚੇ ਨੂੰ ਕਿਸੇ ਨੂੰ ਵੀ ਪ੍ਰੋਬਲਮ ਹੈ ਤਾਂ ਤੁਸੀਂ ਆਪਦੀ ਕਾਲ ਕਰਕੇ ਉਹਦੀ ਸਲਾਹ ਲੈ ਸਕਦੇ ਹੋ। ਠੀਕ ਹੈ ਜੀ, ਉਹਦੀ ਕੋਈ ਉਹ ਫੀਸ ਨਹੀਂ ਹੈ, ਕੁਛ ਨਹੀਂ ਹੈ। ਤੇ ਆਪਦੀ ਮੰਨ ਲਓ ਜਿੱਦਾਂ ਕਿੰਨੀ ਮਰਜ਼ੀ ਪ੍ਰੋਬਲਮ ਹੋਵੇ ਘੋੜੇ ਨੂੰ ਤਾਂ ਤੁਸੀਂ ਇੱਕ ਵਾਰ ਜ਼ਰੂਰ ਕੰਟੈਕਟ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਫੇਰ ਮਿਲਦੇ ਆ ਇੱਕ ਨਵੀਂ ਵੀਡੀਓ ਨਾਲ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।